ਕਿੰਨਾ ਵਿਦਿਆਰਥੀਆਂ ਨੂੰ ਕਿਵੇਂ ਮਿਲਣਗੇ ਪੰਜਾਬ ਸਰਕਾਰ ਦੇ ਤਹਿਤ ਭਾਰਤ ਸਰਕਾਰ ਵੱਲੋਂ 48,000 ਰੁਪਏ, ਤੇ ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਐਂਡ ਤੱਕ ਦੇਖਾਂਗੇ। ਤੁਸੀਂ ਪੰਜਾਬ ਨਾਲ ਸੰਬੰਧਿਤ ਇੰਡੀਆ ਲੈਵਲ ਦੀ ਕਿਸੇ ਵੀ government ਜੌਬ ਨਾਲ ਤੁਸੀਂ ਸੰਬੰਧ ਰੱਖਦੇ ਹੋ ਜਾਂ ਤੁਸੀਂ ਕਿਸੇ ਵੀ ਤਰ੍ਹਾਂ ਪੰਜਾਬ ਦੀਆਂ ਜਾਂ government ਸਕੀਮਾਂ ਨੂੰ ਦੇਖਣਾ ਚਾਹੁੰਦੇ ਹੋ, ਤਾਂ ਹੁਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਦਾ ਬਟਨ ਦਬਾਓ ਤਾਂ ਕਿ ਤੁਹਾਨੂੰ ਇਨਫੋਰਮੇਸ਼ਨ ਜਿਹੜੀ ਇਨ ਫਿਊਚਰ ਜਿਹੜੀ ਆਪਣੇ ਚੈਨਲ ਦੇ ਉੱਪਰ ਮਿਲਦੀ ਰਹੇਗੀ। ਸੋ ਗੱਲ ਕਰਦੇ ਹਾਂ ਕਿ ਜੇਕਰ ਦੇਖਿਆ ਜਾਵੇ, ਜਿਹੜਾ ਭਾਰਤ ਸਰਕਾਰ ਦੁਆਰਾ ਜਿਹੜਾ ਬਹੁਤ ਸਾਰੇ ਜਿਵੇਂ ਵਿਦਿਆਰਥੀ ਹੁੰਦੇ ਆ ਜਿਹੜੇ ਕਮਿਊਨਿਟੀ ਵਰਗ ਦੇ ਵਿੱਚ ਹੁੰਦੇ ਆ, ਤਾਂ ਉਹਨਾਂ ਨੂੰ ਇੱਥੇ 48,000 ਰੁਪਈਆ ਦਿੱਤਾ ਜਾ ਰਿਹਾ ਤੇ 48,000 ਕਿਵੇਂ ਇੱਥੇ ਜਿਹੜਾ ਵਿਦਿਆਰਥੀ ਪ੍ਰਾਪਤ ਕਰ ਸਕਦੇ ਆ, ਜਿਵੇਂ ਕਾਲਜ ਜਾਂ ਡਿਗਰੀ ਦੇ ਵਿੱਚ ਜਿਹੜੇ ਵਿਦਿਆਰਥੀ ਨੂੰ ਇਹ ਦਿੱਤਾ ਜਾਊਗਾ, ਠੀਕ ਹੈ। ਸੋ ਇਹਦੇ ਵਿੱਚ ਮੇਨਲੀ ਜਿਹੜੀ ਕੈਟਾਗਰੀ SC, ST, OBC, ਸੋ ਇਹਨਾਂ ਕੈਟਾਗਰੀਆਂ ਦੀ ਜੇਕਰ ਆਪਾਂ ਗੱਲ ਕੀਤੀ ਜਾਵੇ, ਸੈਸ਼ਨ 2024-25 ਦੇ ਲਈ ਐਲਾਨ ਕੀਤਾ ਗਿਆ ਕਿ 48,000 ਰੁਪਈਆ ਇੱਕ ਜਿਹੜਾ ਵਿਅਕਤੀ, ਇੱਕ ਕਹਿੰਦਾ ਵੀ ਸਟੂਡੈਂਟ ਨੂੰ ਦਿੱਤਾ ਜਾਊਗਾ, ਠੀਕ ਹੈ। ਸੋ ਇਹ ਜਿਹੜੀ ਸਕਾਲਰਸ਼ਿਪ ਸਕੀਮ ਜਿਹੜੀ ਹੈਗੀ ਹੈ, ਤਾਂ ਇਸ ਨੂੰ ਅਸੀਂ ਅਪਲਾਈ ਕੌਣ ਕਰ ਸਕਦਾ ਤੇ ਐਲੀਜੀਬਿਲਟੀ ਕੀ ਹੋਣੀ ਚਾਹੀਦੀ ਆ? ਜੇਕਰ ਦੇਖਿਆ ਜਾਵੇ ਭਾਰਤ ਦੇਸ਼ ਦੇ ਵਿੱਚ ਇਸ ਦੀ ਐਲੀਜੀਬਿਲਟੀ ਜਿਹੜੀ 10ਵੀਂ ਜਾਂ 12ਵੀਂ ਪਾਸ ਜਿਹੜੇ ਅੰਕ ਇੱਥੇ 80% ਤੋਂ ਉੱਪਰ ਜਿਹੜੇ ਵਿਦਿਆਰਥੀਆਂ ਦੇ ਹੋਣੇ ਚਾਹੀਦੇ ਆ, ਤਾਂ ਇਹਨਾਂ ਜਿਹੜੀ ਸਕੀਮ ਦਾ, ਇਸ ਸਕਾਲਰਸ਼ਿਪ ਸਕੀਮ ਦਾ ਜਿਹੜਾ ਕਾਲਜ ਲੈਵਲ ਤੇ ਲਾਹਾ ਲੈ ਸਕਦੇ ਆ, ਠੀਕ ਹੈ। ਸੋ ਇੱਥੇ ਤੁਸੀਂ ਦੇਖ ਸਕਦੇ ਹੋ ਕਿ ਅਗਰ ਵਿਦਿਆਰਥੀ ਕਾਲਜ ਦੇ ਵਿੱਚ ਜਿਹੜਾ ਪ੍ਰਵੇਸ਼ ਨਹੀਂ ਕਰ ਰਹੇ ਤਾਂ ਇਸ ਯੋਜਨਾ ਦਾ ਉਹ ਲਾਹਾ ਨਹੀਂ ਲੈ ਸਕਦੇ ਵਧੀਆ ਤਰ੍ਹਾਂ, ਠੀਕ ਹੈ। ਤਾਂ ਇਹ ਚੀਜ਼ ਵੀ ਧਿਆਨ 'ਚ ਰੱਖਣਾ। ਤੋ ਇਸ ਤੋਂ ਇਲਾਵਾ ਇਹਨੂੰ ਐਲੀਜੀਬਿਲਟੀ ਦੇ ਵਿੱਚ ਤੁਹਾਨੂੰ ਅਪਲਾਈ ਕਿਵੇਂ ਕਰਨਾ ਹੋਏਗਾ? ਅਪਲਾਈ ਤਾਂ ਤੁਹਾਨੂੰ ਇਹ ਜਿਹੜਾ ਇੰਡੀਅਨ ਨੈਸ਼ਨਲ ਜਿਹੜੀ ਸਕਾਲਰਸ਼ਿਪ ਸਕੀਮ ਦੇ ਤਹਿਤ ਉਹਨਾਂ ਦੀ ਵੈਬਸਾਈਟ ਤੇ ਆ ਕੇ ਤੁਸੀਂ ਅਪਲਾਈ ਕਰ ਸਕਦੇ ਹੋ, ਠੀਕ ਹੈ। ਸੋ ਇਹ ਭਾਰਤ ਸਰਕਾਰ ਵੱਲੋਂ 2024-25 ਦੇ ਲਈ ਪਹਿਲਾਂ ਵੀ ਜਿਹੜੀਆਂ ਬਹੁਤ ਸਾਰੀਆਂ ਸਕੀਮਾਂ ਦੇ ਵਿੱਚ ਜਿਹੜਾ ਇਸ ਤਰ੍ਹਾਂ ਜਿਹੜੀ ਸਕਾਲਰਸ਼ਿਪ ਦਿੱਤੀ ਜਾ ਰਹੀ ਹੈ ਤੇ ਹੁਣ ਵੀ ਤੁਸੀਂ ਇਹਨਾਂ ਸਕਾਲਰਸ਼ਿਪ ਨੂੰ ਜਿਹੜਾ ਅਪਲਾਈ ਕਰ ਸਕਦੇ ਹੋ। ਜਾਣਕਾਰੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ। ਇਸ ਤਰ੍ਹਾਂ ਦੀਆਂ ਹੋਰ ਪੰਜਾਬ ਸਰਕਾਰ ਇੰਡੀਅਨ ਲੈਵਲ ਦੀਆਂ ਜਿਹੜੀਆਂ ਸਕੀਮਾਂ ਦੀ ਜਾਣਕਾਰੀ ਲਈ ਹੁਣੇ ਚੈਨਲ ਨੂੰ।